ਹਰਜਿੰਦਰ ਸਿੰਘ ਜੀ ਤਾਂ ਸਾਡੇ ਭਰਾ ਜਿਹੜੇ ਆ, ਜਿਹੜੇ ਛੋਟੇ ਵੀਰ ਆ, ਹਮੇਸ਼ਾ ਚੱਲਦੇ ਆ, ਸਾਰੇ ਪਿੰਡਾਂ ਦੁੱਖ ਸੁੱਖ ਵੇਲੇ ਆਉਂਦੇ ਆ। ਤੇ ਉਹਨਾਂ ਦੇ ਉਹਨਾਂ ਨੇ ਜ਼ਿਆਦਾਤਰ ਇਹਨਾਂ ਪਿੰਡਾਂ ਦਾ ਜਿੰਨੇ ਆ ਸਹਿਯੋਗ ਹੈ ਉਹਨਾਂ ਦਾ, ਤੋਂ ਉਹਨਾਂ ਦੇ ਨਾਲ ਹੀ ਕਰਦੇ ਆ। ਤੇ ਫਿਰ ਵੀ ਜੇ ਕਿਤੇ ਤੁਹਾਨੂੰ ਕੋਈ ਕਮੀ ਪੇਸ਼ੀ ਆਉਂਦੀ ਕਿਸੇ ਕੰਮ ਦੇ ਵਿੱਚ, ਐਮਐਲਏ ਸਾਹਿਬ ਸਾਡੇ ਭਾਈ ਹਰਜਿੰਦਰ ਸਿੰਘ ਨੂੰ ਦੱਸੋ, ਤਾਂ ਕੋਈ ਵੀ ਕੰਮ ਨਹੀਂ ਹੋਊਗਾ। ਉਹਨਾਂ ਤੋਂ ਕਮੀ ਪੇਸ਼ੀ ਆ ਰਹੀ ਹੈ, ਪਿੰਡ ਦੇ ਜਿਹੜੇ ਕੰਮਕਾਰ ਨਹੀਂ ਆਪਣੇ ਸ਼ੁਰੂ ਹੋਏ ਜਾਂ ਤਾਂ ਉਹਨਾਂ ਦਾ ਕੰਮ ਨਹੀਂ ਚੱਲੇ, ਉਹਨਾਂ ਦਾ ਕਾਰਨ ਇਹ ਹੀ ਕਿ ਪੈਸੇ ਫੰਡ ਹੈਗੇ ਆਪਣੇ ਕੋਲ ਗ੍ਰਾਮ ਪੰਚਾਇਤ ਪੰਚਾਇਤਾਂ ਦੇ ਵਿੱਚ ਵੀ ਕਈ ਪਿੰਡਾਂ 'ਚ ਹੈਗੇ, ਕਈ ਪਿੰਡਾਂ 'ਚੋਂ ਸਰਪੰਚ ਇਦਾਂ ਦੇ ਕਿ ਸਾਰੇ ਕਢਾ ਗਏ, ਕੁਝ ਬਲਾਕ ਸੰਮਤੀਆਂ 'ਚ ਹੈਗੇ ਆ, ਆਪਣੀਆਂ ਜ਼ਿਲ੍ਹਾ ਪ੍ਰੀਸ਼ਦਾਂ 'ਚ ਪੈਸੇ ਹੈਗੇ, ਪੈਸੇ ਫੰਡ ਆਪਣੇ ਕੋਲ ਪਏ ਆ। ਪਰ ਉਹ ਇਹ ਆ ਰਿਹਾ ਕਿ ਜੇ ਆਪਾਂ ਪਿੰਡਾਂ ਨੂੰ ਪੈਸੇ ਪਾ ਦਿੰਦੇ ਸੀ, ਉਹ ਪੰਚਾਇਤਾਂ ਦੂਜੀਆਂ ਦੀਆਂ congress ਦੀਆਂ ਸੀ, ਕਿਤੇ ਅਕਾਲੀ ਦੀ ਨਹੀਂ, congress ਦੀਆਂ ਜ਼ਿਆਦਾ ਪੰਚਾਇਤਾਂ ਸੀ, ਉਹਦੇ ਕਾਰਨ ਕਰਕੇ ਕੰਮ ਨਹੀਂ ਚੱਲ ਸਕਦੇ। ਹੁਣ ਕੀ ਆ ਕਿ ਆਪਣੇ ਪ੍ਰਬੰਧਕ ਲੱਗ ਚੁੱਕੇ ਆ, ਬਿਲਕੁਲ ਉਹ ਪ੍ਰਬੰਧਕ ਰੈਡੀ ਹੋ ਗਏ ਆਪਣੇ ਕੰਮ ਕਰਨ ਵਾਸਤੇ, ਸੈਕਟਰੀ ਆਪਣੀ ਬਿਲਕੁਲ ਰੈਡੀ ਹੋ ਗਿਆ, ਉਹਨਾਂ ਨੂੰ ਅਧਿਕਾਰ ਮਿਲ ਚੁੱਕੇ ਆ। ਹੁਣ ਉਹ ਕੰਮ ਜਿਹੜਾ ਹੈ ਕਿ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਸਾਰੇ ਪਿੰਡਾਂ ਨੂੰ, ਮੈਂ ਇਸ ਪਿੰਡ ਨੂੰ ਕਹੂੰਗਾ ਕਿ ਮੇਰੇ ਮੋਤਬਾਰ ਆ, ਉਹ ਵੱਧ ਚੜ੍ਹ ਕੇ ਛੇਤੀ ਤੋਂ ਛੇਤੀ ਜਦੋਂ ਪੈਸੇ ਪੁੱਛ ਕੇ ਤੇ ਕੋਈ ਮਤੇ ਪਵਾ ਦੇਣ ਤਾਂ ਕਿ ਆਪਣੇ ਕੰਮ ਚੱਲ ਸਕਣ। ਇਹ ਥੋੜ੍ਹੇ ਜਿਹੇ ਪ੍ਰੋਬਲਮ ਆਈ ਸੀ ਤੇ ਜਿੰਨਾ ਕਰਕੇ ਹੁਣ ਉਹ ਸਹੀ ਆ, ਆਪਣੇ ਹੱਥਾਂ 'ਚ ਕੰਮ ਆ ਜਾਣਾ ਹੌਲੀ ਹੌਲੀ, ਜਾਂ ਜਿੱਦਾਂ ਆਪਣੇ ਐਮਪੀ ਬਣਨਗੇ, ਜਿੱਦਾਂ ਆਪਣੀਆਂ ਪੰਚਾਇਤਾਂ ਬਣੀਆਂ, ਤੇ ਕੰਮ ਸਾਰੇ ਆਪਣੀ ਆਮ ਪਾਰਟੀ ਦੇ ਹੱਥ ਵਿੱਚ ਆਏ ਨੇ। ਇਹਨਾਂ ਸਮੇਂ ਦੇ ਵਿੱਚ ਥੋੜਾ ਜਿਹਾ ਕੰਫਿਊਜ਼ਨ ਰਿਹਾ ਵਾ, ਉਹ ਫਿਰ ਵੀ ਹੁਣ ਬਿਲਕੁਲ ਸਹੀ ਚੱਲਣਾ, ਜਿੰਨੇ ਵੀ ਪਿੰਡ 'ਚ ਪੈਸੇ ਹੈਗੇ ਤੁਸੀਂ ਲਵਾਓ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿੰਨਾ ਇੰਨਾ ਸਮਾਂ ਤੁਸੀਂ ਇੱਥੇ ਸਾਡੀ ਵੇਟ ਕੀਤੀ। ਤੇ ਮੈਂ ਸਿੱਧਾ ਹੁਣ ਬੁਲਾਰੇ ਹੋਰ ਵੀ ਹੈਗੇ, ਪਰ ਮੈਂ ਸਿੱਧਾ ਹੀ ਕਹੂੰਗਾ, ਘੱਟ ਸਮਾਂ।
ਸਰ, ਅੱਜ ਜਿਹੜਾ ਤੁਸੀਂ ਪਿੰਡਾਂ ਪਿੰਡਾਂ ਦਾ ਦੌਰਾ ਕਰ ਰਹੇ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ? ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ, ਉਹਦੇ ਬਾਰੇ ਤੁਹਾਨੂੰ ਕਿੰਨਾ ਕੁ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸੁਣ ਰਹੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਇਲੈਕਸ਼ਨਾਂ ਦਾ ਕਰਕੇ ਪਿੰਡਾਂ ਦੇ ਵਿੱਚ ਆਉਣ ਦੀ ਨਹੀਂ, ਇਲੈਕਸ਼ਨਾਂ ਤੋਂ ਪਹਿਲਾਂ ਵੀ ਮੈਂ ਪਿੰਡਾਂ ਦੇ ਵਿੱਚ ਆਉਂਦਾ ਰਿਹਾ। ਆ ਜਿਹੜਾ ਮੈਂ ਆਉਣ ਦਾ ਪ੍ਰੋਗਰਾਮ ਮੇਰਾ ਸਾਡੇ ਵਰਕਰ ਵਲੰਟੀਅਰਾਂ ਦੇ ਨਾਲ ਮਿਲਣੀ ਕਰਨ ਦਾ, ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਦਾ, ਕੋਈ ਰਸ਼ ਦੀਆਂ ਕਰਾਊਡ ਦੀਆਂ ਮੀਟਿੰਗਾਂ ਨਹੀਂ ਗੀਆਂ। ਅਸੀਂ ਆਪਣੇ ਵਰਕਰਾਂ ਨਾਲ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਾ, ਆਉਣ ਵਾਲੀਆਂ ਇਲੈਕਸ਼ਨਾਂ ਨੂੰ ਆਪਾਂ ਕਿਹੜੀ ਵਿਉਂਤਬੰਦੀ ਨਾਲ ਲੜਨਾ, ਕਿਹੜੇ ਤਰੀਕੇ ਨਾਲ, ਕਿੱਦਾਂ ਸਿਸਟਮੈਟਿਕਲੀ ਅਸੀਂ ਲੜਨਾ। ਇਹ ਸਾਡਾ ਅੱਜ ਇੱਧਰਲੇ ਪੰਦਰਾਂ ਪਿੰਡਾਂ ਦਾ ਪ੍ਰੋਗਰਾਮ ਸੀਗਾ ਸਵੇਰ ਤੋਂ, ਜਿਹੜਾ ਸਾਡੇ ਐਸੇ ਹੀ ਪਿੰਡ ਤੋਂ ਸਾਡੇ ਬਲਦੇਵ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਮੁਗਲਾਣੀ ਸਾਹਿਬ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦਾ ਹੀ ਪਿੰਡ ਆ ਤੇ ਬੜੇ ਵਧੀਆ ਸਾਡੀ ਇਹ ਟੀਮ ਆ ਤੇ ਕੰਮ ਬੜਾ ਵਧੀਆ ਤਰੀਕੇ ਨਾਲ ਕਰ ਰਹੇ। ਅੱਜ ਦਾ ਮਕਸਦ ਸਾਡਾ ਇਲੈਕਸ਼ਨਾਂ ਨੂੰ ਵੇਖ ਕੇ ਨਹੀਂ, ਸਾਡਾ ਸਾਡੇ ਵਲੰਟੀਅਰਾਂ ਦੇ ਨਾਲ ਮਿਲਣੀ ਦਾ।
ਸਰ, ਜਿਹੜਾ ਇਹ ਪਿੰਡਾਂ ਦੇ ਵਿੱਚ ਕਈਆਂ ਦਾ ਰੋਸ ਆ ਕਿ ਸਾਡੇ ਪਿੰਡਾਂ ਦੇ ਵਿੱਚ ਐਮਐਲਏ ਸਾਹਿਬ ਨਹੀਂ ਆਉਂਦੇ ਜਾਂ ਸਾਡੇ ਕੋਈ ਕਾਰੋਬਾਰ ਨਹੀਂ ਹੋ ਰਿਹਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਆਉਣ ਦੀ ਗੱਲ ਮੈਂ ਪਹਿਲਾਂ ਤੁਹਾਨੂੰ ਇੱਥੇ ਗੱਲ 'ਚ ਕਲੀਅਰ ਕਰ ਚੁੱਕਾ ਕਿ ਮੇਰੇ ਆਉਣ ਦਾ ਕੋਈ ਇਹ ਨਹੀਂ ਕਿ ਮੈਂ ਆਇਆ ਨਹੀਂ। ਮੈਂ ਜਦ ਜਦੋਂ ਜਦੋਂ ਮੇਰੇ ਵਰਕਰ ਸਾਥੀ ਕੋਈ ਖੁਸ਼ੀ ਗਮੀ, ਕੋਈ ਪ੍ਰੋਗਰਾਮ ਜਾਂ ਦੋ ਮਹੀਨੇ ਤਿੰਨ ਮਹੀਨਿਆਂ ਬਾਅਦ, ਥੋੜੇ ਦਿਨ ਪਹਿਲਾਂ ਸਰਕਾਰ ਤੁਹਾਡੇ ਦੁਆਰ ਤਹਿਤ ਮੈਂ ਸਾਰੇ ਪਿੰਡਾਂ 'ਚ ਜਾ ਜਾ ਕੇ ਕੈਂਪ ਲਗਾਏ ਆ। ਗੱਲ ਇਹ ਨਹੀਂ, ਗੱਲ ਇਹ ਆ ਕਿ ਪ੍ਰੋਗਰਾਮ ਜਿਹੜੇ ਆ, ਪ੍ਰੋਗਰਾਮ ਤਹਿਤ ਹੀ ਅਸੀਂ ਹੁਣ ਤੋਂ ਸ਼ੁਰੂ ਕੀਤਾ ਹੈ। ਆਉਣ ਵਾਲੀਆਂ ਇਲੈਕਸ਼ਨਾਂ ਨੂੰ ਮੁੱਖ ਰੱਖਦਿਆਂ ਜਿਹੜਾ ਵਾ ਕਿ ਸਾਡੀ ਵਿਉਂਤਬੰਦੀ, ਆਪਣੀ ਵਿਉਂਤਬੰਦੀ ਦਾ ਸਾਡੀ ਇਹ ਮੀਟਿੰਗ।
ਪਿੰਡਾਂ ਦੇ ਵਿੱਚ ਕਈਆਂ ਸਰਪੰਚਾਂ ਨੇ ਸਾਰੇ ਮਤਲਬ ਆਪਣੇ ਸ- ਜਿਹੜੇ ਨਾਲ ਰਹੇ ਆ ਇਹਨਾਂ ਦੇ ਸਰਪੰਚਾਂ ਦੇ, ਉਹਨਾਂ ਦੇ ਕੰਮ ਕੀਤੇ, ਜਿਹੜੇ ਅਧੂਰੇ ਕੰਮ ਰਹਿ ਗਿਆ ਉਹ ਮਤਲਬ ਕਿਹੜੇ ਤਰੀਕੇ ਨਾਲ ਹੁਣ ਹੋ ਸਕਦੇ ਆ?
ਸਾਰਿਆਂ ਨੂੰ ਪਤਾ ਕਿ ਆਉਣ ਵਾਲੇ ਦਿਨਾਂ 'ਚ ਕੋਡ ਆਫ ਕੰਡਕਟ ਲੱਗ ਜਾਣਾ। ਕੋਡ ਆਫ ਕੰਡਕਟ ਤੋਂ ਬ- ਪਹਿਲਾਂ ਜਿਹੜੇ ਸਾਡੇ ਪਿੰਡਾਂ ਦੇ ਪੰਚਾਇਤਾਂ ਦੇ ਕੋਲ ਫੰਡ ਪਏ ਨੇ, ਉਹ ਫੰਡ ਪ੍ਰਬੰਧਕ ਸ਼ਾਇਦ ਲੱਗ ਚੁੱਕੇ ਆ। ਪ੍ਰਬੰਧਕ ਲੱਗ ਕੇ ਉਹ ਪਿੰਡਾਂ ਦੇ ਕੰਮ ਆਪਾਂ ਜਿਹੜੇ ਸ਼ੁਰੂ ਕਰਵਾ ਦਾਂਗੇ। ਕੋਡ ਆਫ ਕੰਡਕਟ ਜਦੋਂ ਲੱਗ ਗਿਆ, ਨਵੇਂ ਫੰਡ ਤਾਂ ਨਹੀਂ ਆਣੇ, ਪਰ ਜਿਹੜੇ ਕੰਮ ਚੱਲਦੇ ਹੋਣਗੇ ਉਹ ਆਪਾਂ ਕਰਾਵਾਂਗੇ। ਬਿਨਾਂ ਰੁਕਾਵਟ ਤੋਂ ਕੰਮ ਚੱਲਣਗੇ, ਕੋਈ ਪ੍ਰੋਬਲਮ ਨਹੀਂ ਹੋ।
ਠੀਕ ਹੈ, thank you.